ਸੋ ਤੁਸੀਂ ਦੇਖ ਰਹੇ ਹੋ ਪੁਕਾਰ ਟੀਵੀ ਤੇ ਅੱਜ ਖੜਾ ਜ਼ਿਲ੍ਹਾ ਗੁਰਦਾਸਪੁਰ ਦਾ ਬਲਾਕ ਦੋਰਾਂਗਲਾ ਕਿਹਾ ਜਾਂਦਾ, ਪਰ ਪਿਛਲੇ ਬਹੁਤ ਲੰਬੇ ਸਮੇਂ ਤੋਂ ਜਿਹੜੇ ਮੁੱਦੇ ਨੇ ਇੱਕ ਤੋਂ ਲਟਕੇ ਹੋਏ ਨੇ। ਬਹੁਤ ਸਾਰੀਆਂ ਸਰਕਾਰਾਂ ਇੱਥੇ ਆਈਆਂ, ਬਹੁਤ ਸਾਰੇ ਇੱਥੇ ਮੰਤਰੀ ਪਹੁੰਚੇ ਨੇ, ਪਰ ਮਸਲਾ ਜਿਉਂ ਦਾ ਤਿਉਂ ਰਿਹਾ। ਸੋ ਅੱਜ ਵੀ ਜਿਹੜੀ ਕਾਲ ਸੀਗੀ ਇਹ ਦੋਰਾਂਗਲਾ ਦੇ ਵਾਸੀਆਂ ਵੱਲੋਂ ਕਿ ਬੰਦ ਦਾ ਸੱਦਾ ਸੀ, ਬਾਜ਼ਾਰ ਨੂੰ ਸਾਰਾ ਦਿਨ ਬੰਦ ਰੱਖਿਆ ਜਾਏਗਾ, ਪਰ ਇੱਕਦਮ ਯੂ ਟਰਨ ਜਿਹੜਾ ਆ ਉਹ ਲਿਆ ਵਾ। ਇੱਥੇ ਕੁਝ ਜਿਹੜੇ ਦੋਰਾਂਗਲੇ ਅਧਿਕਾਰੀ ਨੇ ਉਹ ਇੱਥੇ ਪ੍ਰਸ਼ਾਸਨ ਨੂੰ ਜਾ ਕੇ ਮਿਲੇ ਤੇ ਉਹਨਾਂ ਕੁਛ ਨਾ ਕੁਛ ਜਿਹੜਾ ਵਿਸ਼ਵਾਸ ਦਵਾਇਆ। ਆਓ ਪੁੱਛਦੇ ਆ ਵੀ ਕੀ ਗੱਲਬਾਤ ਹੋਈ ਹੈ ਤੇ ਅਗਲਾ ਪ੍ਰੋਗਰਾਮ ਕੀ ਹੋਵੇਗਾ।
ਇਹ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਦੋਰਾਂਗਲਾ ਇੱਕ ਸੈਂਟਰ ਪੁਆਇੰਟ ਹੈ। ਦੇਖੋ, ਪ੍ਰਾਇਮਰੀ ਹੈਲਥ ਸੈਂਟਰ ਇੱਥੇ, ਸੀਨੀਅਰ ਸੈਕੰਡਰੀ ਸਕੂਲ ਇੱਥੇ, ਫਿਰ ਥਾਣਾ ਦੋਰਾਂਗਲਾ ਇੱਥੇ, ਤਹਿਸੀਲ ਇੱਥੇ, ਨਵੋਦਿਆ ਸਕੂਲ ਦਾ ਰਸਤਾ ਇਹ ਮਤਲਬ ਮੰਡਲ ਗਿਣਿਆ ਜਾਂਦਾ, ਦੋਰਾਂਗਲਾ ਮੰਡਲ ਗਿਣਿਆ ਜਾਂਦਾ, ਅੱਜ ਪੋਲਿਟਿਕਸ ਦੇ ਵਿੱਚ ਵੀ ਗਿਣਿਆ ਜਾਂਦਾ ਹੈ। ਮੜੀਆਂ ਨੂੰ ਜਾਣ ਵਾਲਾ ਰਸਤਾ ਜਿਹੜਾ ਸਭ ਤੋਂ ਵੱਡੀ ਜ਼ਰੂਰਤ ਹੈ ਸਾਰਿਆਂ ਨੂੰ ਵੀ ਜਦੋਂ ਕੋਈ ਅਵੀ ਨਵੀ ਹੋ ਜਾਂਦੀ ਹੈ ਤੇ ਕੱਪੜੇ ਲਾਹ ਕੇ, ਪੈਂਟਾਂ ਲਾਹ ਕੇ ਤੇ ਫਿਰ ਫਿਰ ਮੁਰਦਾ ਛੱਡਣ ਜਾਣਾ ਪੈਂਦਾ। ਇਹ ਬੜੀ ਬੜੀ ਸ਼ਰਮ ਵਾਲੀ ਗੱਲ ਹੈ ਸਾਡੇ ਵਾਸਤੇ, ਅਸੀਂ ਇਹ ਗੱਲਾਂ ਕਰ ਰਹੇ ਹਾਂ। ਤੇ ਪਿਛਲੇ ਸਮੇਂ ਤੋਂ ਅਸੀਂ ਪਾਣੀ ਦਾ ਮੁੱਦਾ ਚੁੱਕਿਆ ਸੀ ਛੱਪੜ ਦਾ, ਉਹਦੇ ਵਾਸਤੇ ਵੀ ਸੈਂਟਰ ਮਿਨਿਸਟਰ ਕਾਨੂੰਨ ਮੰਤਰੀ ਸ੍ਰੀ ਅਰਜਨ ਮੇਘਵਾਲ ਜੀ ਆਏ ਸੀ, ਉਹਨਾਂ ਦਾ ਧੰਨਵਾਦ ਕੀਤਾ ਸੀ ਵੀ ਚਲੋ ਉਹਨਾਂ ਨੇ ਪੈਸੇ ਦਵਾਤੇ ਸਾਨੂੰ, ਪੈਸੇ ਪੰਜਾਬ ਸਰਕਾਰ ਦਿੱਤੇ, ਪੰਚਾਇਤ ਨੇ ਵੀ ਦਿੱਤੇ, ਸਾਰਿਆਂ ਧੰਨਵਾਦ, ਸਾਰੇ ਇਲਾਕਾ ਨਿਵਾਸੀਆਂ ਨੇ ਇਕੱਠੇ ਹੋ ਕੇ ਹੱਲਾ ਮਾਰਿਆ। ਪਰ ਐਸੀ ਬਦਕਿਸਮਤੀ ਇਸ ਪਿੰਡ ਦੀ ਵੀ ਉਹ ਠੇਕੇਦਾਰ ਜਿਹੜਾ ਸੀ ਉਹ ਗਿੱਲ ਗਲ ਗਿਆ ਤੇ ਕੰਮ ਉੱਥੇ ਦਾ ਉੱਥੇ ਰੁਕਿਆ ਰਿਹਾ। ਦੂਜੇ ਪਾਸੇ ਆਪਾਂ ਗੱਲ ਕਰੀਏ ਵੀ ਜਿਹੜੀ ਸੜਕਾਂ ਦੀ ਹਾਲਤ ਇੰਨੀ ਮਾੜੀ ਆ ਜਿੰਨਾ ਕੋਈ ਹਿਸਾਬ ਕੋਈ ਨਹੀਂ, ਬੱਚਿਆਂ ਦਾ ਸਕੂਲ ਜਾਣਾ ਬੱਤਰ ਹੋ ਗਿਆ ਤੇ ਆਲ ਦੁਆਲੇ ਮੱਛਰ ਮੱਖੀਆਂ। ਅੱਜ ਬੜੇ ਦਾਅਵੇ ਕਰਦੀ ਹੈ ਸਰਕਾਰਾਂ ਵੀ ਅਸੀਂ ਬੜਾ ਕੁਝ ਕਰਤਾ, ਵੀ ਦੋਰਾਂਗਲੇ ਆਣ ਕੇ ਵੇਖੋ, ਇੱਕੋ ਹੀ ਮਾਟੋ ਵੇਖ ਲਓ ਤੁਸੀਂ ਵੀ ਜਿਹੜਾ ਸੈਂਟਰ ਪੁਆਇੰਟ ਹੈ ਜਿੱਥੇ ਇੰਨੇ ਤਹਿਸੀਲ ਤਹਿਸੀਲਦਾਰ ਬਹਿੰਦਾ ਹੋਏ, ਐਸਡੀਐਮ ਵੀ ਇੱਕ ਵਾਰੀ ਆਂਦਾ ਇੱਥੇ, ਮਤਲਬ ਹਫ਼ਤੇ 'ਚ ਇੱਕ ਵਾਰੀ, ਤੇ ਹੋਰ ਵੀ ਗਾਹੇ ਬਗਾਏ ਇਹ ਬਾਰਡਰ ਦਾ ਇਲਾਕਾ ਹੋਣ ਕਰਕੇ ਮਤਲਬ ਫੌਜ ਦੇ ਵੀ ਉੱਚ ਅਧਿਕਾਰੀ ਆਉਂਦੇ ਆ ਤੇ ਸਾਨੂੰ ਲਾਹਨਤਾਂ ਪਾਉਂਦੇ ਵੀ ਤੁਸੀਂ ਚੁੱਕਦੇ ਨਹੀਂ ਗੱਲ।
ਸੋ ਕੀ ਅੱਜ ਦਾ ਜਿਹੜਾ ਤੁਹਾਡਾ ਇਕੱਠੇ ਹੋਣ ਦਾ ਮੁੱਦਾ ਕੀ ਹੈ ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜਾਂ ਜਿਹੜੇ ਪੀਡਬਲਿਊ ਅਧਿਕਾਰੀ ਤੋਂ?
ਅੱਜ ਦਾ ਮੁੱਦਾ ਇਹੋ ਹੈ ਵੀ ਕੱਲ ਸਾਡੇ ਸਾਥੀਆਂ ਸਾਰਿਆਂ ਨੇ ਰਲ ਕੇ ਤੇ ਇਹ ਮੁੱਦਾ ਚੁੱਕਿਆ ਵੀ ਕੁਛ ਨਾ ਕੁਛ ਕਰਨਾ ਚਾਹੀਦਾ, ਅਸੀਂ ਤੇ ਬਹੁਤ ਤੰਗ ਹੋ ਗਏ ਹਾਂ ਤੇ ਅੱਜ ਧਰਨਾ ਸੀ, ਪਰ ਅਸੀਂ ਸਰਪੰਚ ਸਾਹਿਬ ਆਪਣੇ ਦਾ ਵੀ ਬੜਾ ਧੰਨਵਾਦ ਕਰਨ ਵਾਲੇ, ਬੜੀ ਫੁਰਤੀ ਦਿਖਾ ਕੇ ਤੇ ਪ੍ਰਸ਼ਾਸਨ ਤੱਕ ਗੱਲ ਪਹੁੰਚਾਈ ਹੈ ਤੇ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਵੀ ਆਪਾਂ ਜਲਦ ਤੋਂ ਜਲਦ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਕੰਮ ਸ਼ੁਰੂ ਕਰ ਦਿਆਂਗੇ। ਆਪਾਂ ਸਾਰੇ ਸਾਥੀਆਂ ਨਾਲ ਸਲਾਹ ਕਰਕੇ ਇਹੋ ਮਸਲਾ ਕੀਤਾ ਵੀ ਆਪਾਂ ਧਰਨਾ ਨਾਲ ਸਾਡਾ ਕੋਈ ਚੰਗੀ ਗੱਲ ਤੇ ਨਹੀਂ ਹੈਗੀ ਵੈਸੇ, ਤੇ ਸਾਨੂੰ ਮਜਬੂਰਨ ਲਾਣਾ ਪੈਣਾ ਸੀ। ਜੇ ਪ੍ਰਸ਼ਾਸਨ ਚਾਹੁੰਦਾ ਹੈ ਵੀ ਅਸੀਂ ਕਰ ਦਈਏ ਕੰਮ ਤੇ ਸਾਨੂੰ ਧਰਨਾ ਦੀ ਲੋੜ ਕੀ, ਅਸੀਂ ਮੁਲਤਵੀ ਕਰ ਦਿੰਦੇ ਹਾਂ ਦਸ ਤਰੀਕ ਤੱਕ, ਉਹਦੇ ਬਾਅਦ ਚ ਫਿਰ ਉਹੀ ਹਾਲ ਹੋਏਗਾ ਜਿਹੜਾ ਪਹਿਲਾਂ ਹੀ ਸੋਚਿਆ, ਆਪਣੇ ਸਾਥੀਆਂ ਨਾਲ ਸਲਾਹ ਕਰਕੇ ਦੱਸਾਂਗੇ। ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਸੋ ਕਿਤੇ ਨਾ ਕਿਤੇ ਜਿਹੜਾ ਮਨ 'ਚ ਜਿਹੜਾ ਰੋਸ ਆ ਇਹ ਜਿਹੜਾ ਜ਼ਰੂਰ ਪ੍ਰਗਟਾ ਰਹੇ ਨੇ, ਕਹਿੰਦੇ ਨੇ ਕਿ ਇਹ ਜਿਹੜਾ ਰੋਸ ਆਇਆ ਜਿਹੜਾ ਧਰਨਾ ਲਾ ਕੇ ਆਪਣਾ ਰੋਸ ਕੱਢਣਗੇ। ਵੀ ਹੋਰ ਵੀ ਸਾਡੇ ਨਾਲ ਵੀਰ ਖੜੇ ਨੇ, ਵੀਰ ਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੁੱਦੇ ਨੂੰ ਲੈ ਕੇ?
ਇਹ ਇਹ ਸਾਰੇ ਅੱਜ ਜਿਹੜਾ ਅੱਜ ਦਾ ਮੁੱਦਾ ਸੀਗਾ, ਇਹ ਬਾਜ਼ਾਰ ਬੰਦ ਦੀ ਕਾਲ ਸੀ। ਇਹ ਕੋਈ ਰਾਜਨੀਤਿਕ ਨਹੀਂ ਸੀਗੀ, ਇਹ ਸਾਰੇ ਇਲਾਕੇ ਦੀ, ਸਾਰੇ ਪਿੰਡ ਦੀ ਸਾਂਝੀ ਸਮੱਸਿਆ ਸੀਗੀ। ਇਹ ਜਿਹੜਾ ਮੇਨ ਰੋਡ ਆ ਦੋਰਾਂਗਲੇ ਦਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੂੰ ਜਾਂਦਾ ਜੀ, ਸਿਵਲ ਹਸਪੀਟਲ ਨੂੰ ਜਾਂਦਾ। ਆਪਾਂ ਬਿਲਡਿੰਗਾਂ ਤੇ ਸਕੂਲਾਂ ਦੀਆਂ, ਹਸਪੀਟਲਾਂ ਦੀਆਂ ਸੋਹਣੀਆਂ ਬਣਾ ਲਈਆਂ, ਪਰ ਉੱਥੋਂ ਤੱਕ ਪਹੁੰਚਣ ਤੱਕ ਸਾਨੂੰ ਰਸਤੇ ਵੀ ਤੇ ਵਧੀਆ ਚਾਹੀਦੇ ਜੀ। ਇਹ ਇਲਾਕਾ ਨਿਵਾਸੀਆਂ ਨੇ ਥਾਂ ਥਾਂ ਤੇ ਬੜੀਆਂ ਚਿੱਠੀਆਂ ਪ੍ਰਸ਼ਾਸਨ ਨੂੰ ਕੱਢੀਆਂ, ਬੜੀਆਂ ਮੰਗਾਂ ਕੀਤੀਆਂ, ਪਰ ਕਿਸੇ ਨੇ ਕਿਸੇ ਦੇ ਕੰਨਾਂ 'ਚ ਜੂੰ ਨਹੀਂ ਸਰਕੀ ਜੀ। ਅੱਜ ਪਰਸੋਂ ਇਹ ਜਿਹੜਾ ਅ, ਪਿੰਡ ਨੇ, ਦੁਕਾਨਦਾਰ ਭਰਾਵਾਂ ਨੇ ਤੇ ਇਲਾਕਾ ਨਿਵਾਸੀਆਂ ਨੇ ਰਲ ਕੇ ਸਲਾਹ ਕੀਤਾ ਕਿ ਅਸੀਂ ਬਾਜ਼ਾਰ ਬੰਦ ਰੱਖਾਂਗੇ ਤੇ ਜਿਹੜਾ ਮੰਨ ਲਓ ਵੱਡੇ ਪੱਧਰ ਤੇ ਇੱਕ ਧਰਨਾ ਅੱਡੇ 'ਚ ਦੇਵਾਂਗੇ। ਉਹ ਧਰਨੇ ਨਾਲ ਹੀ ਪ੍ਰਸ਼ਾਸਨ ਤੱਕ ਕੰਨਾਂ ਤੱਕ ਆਵਾਜ਼ ਪਹੁੰਚੀ ਆ ਤੇ ਅਸੀਂ ਮੀਡੀਆ ਦਾ ਬੜਾ ਧੰਨਵਾਦ ਕਰਨੇ ਆ ਕਿ ਜਿਨ੍ਹਾਂ ਨੇ ਸਾਡੀ ਖਬਰ ਉੱਥੋਂ ਤੱਕ ਪਹੁੰਚਾਈ ਤੇ ਪ੍ਰਸ਼ਾਸਨ ਦੀ ਜਿਹੜੀ ਕੰਨਾਂ ਦੇ ਵਿੱਚ ਜੂੰ ਨਹੀਂ ਰੜਕਣ ਦੀ, ਉਹ ਰੜਕੀ ਆ ਤੇ ਉਹਨਾਂ ਨੇ ਸਾਨੂੰ ਪੰਦਰਾਂ ਤੋਂ ਵੀਹ ਦਿਨ ਦਾ ਅਲਟੀਮੇਟ ਦਿੱਤਾ ਹੈ ਕਿ ਅਸੀਂ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਕੰਮ ਸਟਾਰਟ ਕਰ ਦਾਂਗੇ। ਇਨ ਕੇਸ ਜੇ ਪ੍ਰਸ਼ਾਸਨ ਕੰਮ ਨਹੀਂ ਸਟਾਰਟ ਕਰਦਾ ਤੇ ਜਿਹੜਾ ਇਹ ਧਰਨਾ ਹੈ ਬਹੁਤ ਵੱਡਾ ਲੈਵਲ ਦਾ ਹੋਏਗਾ। ਅਸੀਂ ਡੀਸੀ ਦਫ਼ਤਰ ਦਾ ਘਿਰਾਓ ਕਰਾਂਗੇ। ਜੇ ਸਾਨੂੰ ਕੋਈ ਵੱਡਾ ਹਾਈਵੇ ਵੀ ਜਾਮ ਕਰਨਾ ਪਿਆ, ਅਸੀਂ ਕਰਾਂਗੇ। ਪਿੰਡਾਂ ਚੋਂ ਟਰਾਲੀਆਂ ਭਰ ਭਰ ਕੇ ਲੋਕੀ ਜਾਣ ਨੂੰ ਤਿਆਰ ਆ ਤੇ ਅਸੀਂ ਆਪਣੇ ਬਾਜ਼ਾਰ ਦੇ ਦੁਕਾਨਦਾਰ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਮੈਂ ਤੇ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ ਪੁਕਾਰ ਟੀਵੀ ਦਾ, ਜੋ ਸਾਡੀ ਆਮ ਜਨਤਾ ਦੀ ਪੁਕਾਰ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਇਹ ਮੇਰਾ ਫਰਜ਼ ਬਣਦਾ ਸੀਗਾ ਕਿ ਮੈਂ ਲੋਕਾਂ ਦੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਵਾਂ, ਮੈਂ ਇਹ ਸਰਕਾਰ ਤੱਕ ਪਹੁੰਚਾਵਾਂ। ਔਰ ਇਸ ਇਹ ਬਹੁਤ ਗੰਭੀਰ ਮੁੱਦਾ ਹੈ। ਮੈਂ ਪਿੰਡ ਵਾਸੀਆਂ ਦਾ ਦਰਦ ਸਮਝਦਾ। ਇਹ ਜਿਹੜਾ ਪੈਂਤੀ ਚਾਲੀ ਸਾਲ ਤੋਂ ਇਹ ਗੰਭੀਰ ਮੁੱਦਾ ਹੈ ਵੀ ਜੋ ਇਹ ਸੜਕਾਂ ਦਾ, ਜੋ ਸਾਡੀ ਪੀ ਐਚ ਸੀ ਨੂੰ ਜਾਂਦਾ ਰੋਡ, ਸੀਨੀਅਰ ਸੈਕੰਡਰੀ ਨੂੰ ਜਾਂਦਾ ਰੋਡ ਔਰ ਸਾਡੇ ਮੜੀਆਂ ਨੂੰ ਜਾਂਦਾ ਰੋਡ ਜਿਹੜਾ ਸੀਗਾ, ਉਹ ਬਹੁਤ ਹੀ ਬਦ ਤੋਂ ਬਿਹਤਰ ਆ। ਉਹ 'ਤੇ ਆਉਣ ਜਾਣ ਵਾਲੇ ਬਹੁਤ ਹੀ ਸੁਵਿਧਾ ਹੁੰਦੀ ਹੈ। ਔਰ ਮੈਂ ਬਹੁਤ ਧੰਨਵਾਦ ਕਰਦਾ ਮਾਨ ਸਰਕਾਰ ਦਾ, ਜਿਨ੍ਹਾਂ ਸਾਡੇ ਇਸ ਪ੍ਰਪੋਜ਼ਲ ਨੂੰ ਪਾਸ ਕੀਤਾ ਅਤੇ ਟੈਂਡਰ ਲੱਗ ਚੁੱਕੇ ਨੇ ਅਤੇ ਮਹਿਜ ਇੱਕ ਮਹੀਨੇ ਦੇ ਅੰਦਰ ਅੰਦਰ ਕੰਮ ਸ਼ੁਰੂ ਹੋਣ ਜਾ ਰਿਹਾ। ਔਰ ਪਿੰਡ ਵਾਸੀਆਂ ਨੂੰ ਮੈਂ ਆਸ਼ਵਾਸਨ ਦਵਾਇਆ ਕਿ ਮੈਂ ਤੁਹਾਡੀ ਜਿਹੜੀ ਵੀ ਆਪਣੀ ਸੁਨੇਹਾ ਹੈ ਉਹ ਸਰਕਾਰ ਤੱਕ ਪਹੁੰਚਾਇਆ। ਅਸੀਂ ਮੇਰਾ ਫਰਜ਼ ਬਣਦਾ, ਜੇ ਲੋਕਾਂ ਨੇ ਮੈਨੂੰ ਐਡਾ ਵੱਡਾ ਮੈਂਡੇਟ ਦਿੱਤਾ, ਮੈਂ ਪਿੰਡ ਦਾ ਸਰਪੰਚ ਹਾਂ ਅਤੇ ਮੈਨੂੰ ਸਰਪੰਚ ਹੋਣ ਦੇ ਨਾਤੇ ਆਪਣੇ ਸਾਰੇ ਜਨਤਾ ਦਾ ਦੁੱਖ ਦਰਦ ਸਮਝਣਾ ਚਾਹੀਦਾ ਔਰ ਮੈਂ ਸਮਝਦਾ ਵੀ ਹਾਂ। ਔਰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਤੁਸੀਂ ਆਓ ਮੇਰੇ ਭਰਾ ਜੇ, ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ। ਅਸੀਂ ਇਸ ਪਿੰਡ ਵਿੱਚ ਨਾ ਕੋਈ ਗੁੱਟਬੰਦੀ, ਨਾ ਫਿਰਕਾ ਪ੍ਰਸਤੀ, ਅਸੀਂ ਕਿਸੇ ਨੂੰ ਤਰਜੀਹ ਨਹੀਂ ਦੇਣੀ। ਆ ਸਾਡੇ ਲਈ ਕਾਂਗਰਸੀ ਵੀ ਇੱਕੋ ਜਿਹੇ, B J P, Aam Aadmi party, Bahujan Samaj party, Akali Dal, ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਮੇਰੇ ਵੱਲੋਂ ਕੋਈ ਵੀ ਗੁੱਟਬੰਦੀ ਨਹੀਂ ਹੈ ਔਰ ਅਸੀਂ ਸਾਰੇ ਇੱਕ ਹਾਂ ਔਰ ਸਾਰਾ ਪਿੰਡ ਮੇਰੇ ਨਾਲ ਹੈ। ਔਰ ਪਿੰਡ ਵਾਸੀਆਂ ਨੇ ਬਹੁਤ ਵਧੀਆ ਸੁਨੇਹਾ ਦਿੱਤਾ। ਜੋ ਕੋਈ ਗਲਤਫਹਿਮੀ ਸੀ, ਉਸ ਉਹਨਾਂ ਵੀਰਾਂ ਨੂੰ ਆਪਾਂ ਸਮਝਾ ਕੇ ਇਹ ਗਲਤਫਹਿਮੀ ਦੂਰ ਕਰ ਦਿੱਤੀ ਆ। ਔਰ ਮੈਂ ਬਹੁਤ ਬਹੁਤ ਧੰਨ ਕਰ ਧੰਨਵਾਦ ਕਰਦਾ ਹਲਕਾ ਇੰਚਾਰਜ ਸਰਦਾਰ ਸ਼ਮਸ਼ੇਰ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਮਾਨ ਸਰਕਾਰ ਤੱਕ ਪਹੁੰਚਾਈ ਅਤੇ ਉੱਥੋਂ ਇਹ ਸੜਕਾਂ ਦੇ ਟੈਂਡਰ ਪਾਸ ਹੋ ਕੇ ਆਏ ਆ। ਔਰ ਸਾਡੇ ਇਹ ਇਹ ਤੋਂ ਇਲਾਵਾ ਸਾਡੇ ਪਿੰਡ ਦੇ ਸਟੇਡੀਅਮ ਲਈ ਬਾਹਠ ਲੱਖ ਰੁਪਈਆ ਔਰ ਸਾਡੀਆਂ ਗਲੀਆਂ ਨਾਲੀਆਂ ਲਈ ਵੀ ਪੈਸੇ ਪਾਏ ਨੇ। ਔਰ ਅ, ਇਹ ਜਿਹੜਾ ਸਾਡੇ ਪਹਿਲਾਂ ਡੇਢ ਕਰੋੜ ਰੁਪਈਆ ਸੀਵਰੇਜ ਲਈ ਦਿੱਤਾ, ਪਰ ਉਹ ਕੁਛ ਠੇਕੇਦਾਰ ਦੀ ਨ- ਨਲਾਇਕੀ ਕਾਰਨ ਖੁਰਦ-ਬੁਰਦ ਹੋ ਗਿਆ। ਉਹਦੇ ਉੱਪਰ ਸੱਤ ਮੈਂਬਰੀ ਕਮੇਟੀ ਬਣਾਈ ਹੈ। ਕਮੇਟੀ ਜਲਦੀ ਹੀ ਇਹਦਾ ਨਿਰੀਖਣ ਕਰੇਗੀ ਅਤੇ ਬਣਦੀ ਢੁਕਵੀਂ ਕਾਰਵਾਈ ਠੇਕੇਦਾਰ ਤੇ ਅਤੇ ਜਿਹੜੇ ਵੀ ਵਿੱਚ ਇਨਵੋਲਵ ਹੋਣਗੇ, ਉਹਨਾਂ ਤੇ ਢੁਕਵੀਂ ਕਾਰਵਾਈ ਹੋਏਗੀ ਔਰ ਪੈਸਾ ਰਿਕਵਰ ਕਰਾਇਆ ਜਾਏਗਾ। ਧੰਨਵਾਦ ਜੀ।